ਦੀਆਂ ਖਬਰਾਂ ਵੱਲ ਚੱਲੀਏ ਤੇ ਆਪਣੇ ਗੁਆਂਢੀ ਮੁਲਕ ਕੈਨੇਡਾ ਦੇ ਵਿੱਚ ਕੱਲ ਇਲੈਕਸ਼ਨ ਹੋ ਕੇ ਹਟੀ ਆ ਤੇ ਉੱਥੇ ਦੇ ਨਵੇਂ ਪ੍ਰਾਈਮ ਮਿਨਿਸਟਰ ਬਣਨ ਜਾ ਰਹੇ ਹੈਗੇ ਆ। ਜੋ ਚੌਵੀਵੇਂ ਪ੍ਰਾਈਮ ਮਿਨਿਸਟਰ ਸੀ, ਹੁਣ ਉਹ ਪੱਚੀਵੇਂ ਵੀ ਹੋਣਗੇ, ਮਾਰਕ ਕਾਰਨੀ। ਸੋ ਉਹਨਾਂ ਦੀ ਪਾਰਟੀ ਨੂੰ ਹੁਣ ਤੱਕ ਤਿੰਨ ਸੌ ਤਿਹੱਤਰਾਂ ਦੇ ਵਿੱਚੋਂ ਇੱਕ ਸੌ ਅਠਾਹਠ ਸੀਟਾਂ ਤੇ ਅੱਗੇ ਆ ਜਾਂ ਮਿਲ ਚੁੱਕੀਆਂ ਹੈਗੀਆਂ। ਸੋ ਮੈਜੋਰਟੀ ਲਈ ਇੱਕ ਸੌ ਬਹੱਤਰ ਚਾਹੀਦੀਆਂ ਸੀ, ਥੋੜ੍ਹੀ ਜਿਹੀਆਂ ਘੱਟ ਹੈਗੀਆਂ। ਸੋ ਕੈਨੇਡਾ ਦੇ ਇਤਿਹਾਸ ਦੇ ਵਿੱਚ ਦੋ ਮਹੀਨਿਆਂ ਦੇ ਵਿੱਚ ਜਿਹੜੀ ਪਾਰਟੀ ਬਿਲਕੁਲ ਡਾਊਨ ਸੀ, ਉਹ ਪ੍ਰੈਜ਼ੀਡੈਂਟ ਡੋਨਲਡ ਟਰੰਪ ਉਹਨਾਂ ਦੀਆਂ ਸਟੇਟਮੈਂਟਸ ਤੋਂ ਬਾਅਦ ਟੋਟਲੀ ਜਿਹੜੀ ਆ ਜਿੱਤ ਗਈ ਹੈਗੀ ਆ। ਪ੍ਰਾਈਮ ਮਿਨਿਸਟਰ ਮਾਰਕ ਕਾਰਨੀ, ਜਿਹੜੀ ਉਹਨਾਂ ਦੀ ਲਿਬਰਲ ਪਾਰਟੀ ਆ, ਉਹ ਹੁਣ ਪ੍ਰਾਈਮ ਮਿਨਿਸਟਰ ਬਣਨ ਜਾ ਰਹੇ ਆ, ਈਵਨ ਦੋ ਉਹਨਾਂ ਦੇ ਕੋਲ ਇੱਕ ਸੌ ਬਹੱਤਰ ਸੀਟਸ ਨਹੀਂ ਹੋਣੀ ਹੋਈਆਂ, ਐਨ ਡੀ ਪੀ ਦੇ ਕੋਲ ਸੱਤ ਹੋਈਆਂ ਆ, ਹਾਲਾਂਕਿ ਐਨ ਡੀ ਪੀ ਦੇ ਲੀਡਰ ਜਗਮੀਤ ਸਿੰਘ ਵੀ ਹਾਰ ਗਏ ਆ, ਤੇ ਕੰਜ਼ਰਵੇਟਿਵ ਜਿਹੜੀ ਪਾਰਟੀ ਹੈਗੀ ਆ ਉਹਨਾਂ ਦੇ ਲੀਡਰ ਪੀਅਰ ਪੋਲੀਵੇ ਉਹ ਵੀ ਹਾਰ ਗਏ ਹੈਗੇ ਆ, ਹਾਲਾਂਕਿ ਉਹਨਾਂ ਨੂੰ ਕਾਫੀ ਜ਼ਿਆਦਾ ਜਿਹੜੀਆਂ ਸੀਟਸ ਆ ਉਹ ਮਿਲੀਆਂ ਹੈਗੀਆਂ। ਸੈਕੰਡ ਲਾਰਜੈਸਟ ਪਾਰਟੀ ਉਹ ਕੈਨੇਡਾ ਦੇ ਵਿੱਚ ਬਣੀ ਹੈਗੀ ਆ। ਮਾਰਕ ਕਾਰਨੀ ਹੁਣੀ ਇਹ ਕਿਹਾ ਵੀ ਜਿੱਤਣ ਤੋਂ ਬਾਅਦ ਵੀ ਪ੍ਰੈਜ਼ੀਡੈਂਟ ਟਰੰਪ ਹੁਣੀ ਸਾਡੇ ਮੁਲਕ ਨੂੰ ਤੋੜਨਾ ਚਾਹੁੰਦੇ ਹੈਗੇ ਆ ਤੇ ਇਹ ਕਦੇ ਵੀ ਨਹੀਂ ਵਾਪਰੂਗਾ। ਉਹਨਾਂ ਨੇ ਇਹ ਕਿਹਾ ਵੀ ਅਮਰੀਕਾ ਵਾਲੇ ਸਾਡੀ ਧਰਤੀ ਨੂੰ, ਸਾਡੇ ਰਿਸੋਰਸਸ ਨੂੰ, ਸਾਡੇ ਪਾਣੀ ਨੂੰ ਤੇ ਸਾਡੇ ਮੁਲਕ ਨੂੰ ਜਿਹੜਾ ਆ ਆਪਣੇ ਅੰਡਰ ਲੈਣਾ ਚਾਹੁੰਦੇ ਹੈਗੇ ਆ। ਇਹ ਉਹਨਾਂ ਨੇ ਆਪਣੇ ਵਿਕਟਰੀ ਸਪੀਚ ਕਿਹਾ, ਪਰ ਇਹ ਮੈਂ ਕਦੇ ਵੀ ਨਹੀਂ ਹੋਣ ਦੇਵਾਂਗਾ। ਨਾਲ ਦੀ ਨਾਲ ਉਹਨਾਂ ਨੇ ਫਿਊਚਰ ਦੇ ਬਾਰੇ ਵੀ ਦੱਸ ਦਿੱਤਾ। ਉਹ ਕਹਿੰਦੇ ਵੀ ਜਿਹੜਾ ਸਾਡਾ ਪੁਰਾਣਾ ਰਿਲੇਸ਼ਨਸ਼ਿਪ ਸੀ ਯੂ ਐਸ ਦੇ ਨਾਲ, ਖਾਸ ਕਰਕੇ ਸਟੈਡਲੀ ਇਨਕਰੀਜ਼ਿੰਗ ਇੰਟੈਗ੍ਰੇਸ਼ਨ, ਉਹ ਖਤਮ ਹੋ ਚੁੱਕਾ ਆ। ਸੋ ਕਹਿੰਦੇ ਵੀ ਜਿਹੜਾ ਓਪਨ ਗਲੋਬ ਟ੍ਰੇਡ ਆ, ਜਿਸ ਨੂੰ ਯੂ ਐਸ ਨੇ ਸ਼ੁਰੂ ਕੀਤਾ ਸੀ ਵਰਲਡ ਵਾਰ ਤੋਂ ਬਾਅਦ, ਸਾਡਾ ਰਲ ਕੇ ਜਿਹੜਾ ਚੱਲ ਰਿਹਾ ਸੀ, ਉਹ ਟੋਟਲੀ ਓਵਰ ਹੋ ਗਿਆ ਆ। ਸੋ ਇੱਕ ਤਰ੍ਹਾਂ ਦੇ ਨਾਲ ਉਹਨਾਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਐਜ਼ ਏ ਗਲੋਬਲ ਲੀਡਰ ਹੋਰ ਮੁਲਕਾਂ ਦੇ ਨਾਲ ਰਲ ਕੇ ਜਿਹੜਾ ਆ ਬਣਨ ਦੀ ਜਿਹੜੀ ਗੱਲ ਵੀ ਕੀਤੀ ਹੈਗੀ ਆ। ਤੇ ਕਹਿੰਦੇ ਵੀ ਅਮਰੀਕਾ ਵਾਲਿਆਂ ਨੇ ਸਾਨੂੰ ਬਿਟਰੇ ਕੀਤਾ ਹੈਗਾ ਤੇ ਅਸੀਂ ਇਸ ਨੂੰ ਕਦੇ ਵੀ ਨਹੀਂ ਭੁੱਲਾਂਗੇ। ਇਹ ਮਾਰਕ ਕਾਰਨੀ ਹੁਣੀ ਆਪਣਾ ਜਿਹੜਾ ਜਿੱਤ ਦਾ ਭਾਸ਼ਣ ਸੀ ਉਹਦੇ ਵਿੱਚ ਇਹ ਕੱਲ ਅਨਾਉਂਸ ਕੀਤਾ ਆ। ਪੋਲੀਵੇ ਜੋ ਸੀਜ਼ਨ ਪੋਲੀਟੀਸ਼ੀਅਨ ਆ ਕੰਜ਼ਰਵੇਟਿਵ ਪਾਰਟੀ ਦੇ, ਉਹ ਆਪਣੀ ਖੁਦ ਦੀ ਸੀਟ ਹਾਰ ਗਏ ਆ ਓਟਾਵਾ ਦੇ ਵਿੱਚ। ਦੋ ਹਜ਼ਾਰ ਚਾਰ ਤੋਂ ਹੀ ਮੈਂਬਰ ਪਾਰਲੀਮੈਂਟ ਬਣੇ ਹੋਏ ਹੈਗੇ ਆ, ਪਰ ਪਿਛਲੇ ਸਮੇਂ ਦੇ ਦੌਰਾਨ ਜਿਸ ਹਿਸਾਬ ਦੇ ਨਾਲ ਇੰਡੀਆ ਦੀ ਸਰਕਾਰ ਨੇ ਭਾਈ ਹਰਦੀਪ ਸਿੰਘ ਨਿੱਝਰ ਦਾ ਉੱਥੇ ਕਤਲ ਕੀਤਾ ਸੀ, ਹੋਰ ਸਿੱਖਾਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਸੀ, ਉਸ ਇਸ਼ੂ ਨੂੰ ਲੈ ਕੇ ਇਹਨਾਂ ਦਾ ਜਿਹੜਾ ਸਟੈਂਡ ਆ ਉਹ ਜਸਟਿਨ ਟਰੂਡੋ ਦੇ ਅਗੇਂਸਟ ਹੀ ਰਿਹਾ। ਬਹੁਤ ਵਾਰ ਕਹਿੰਦੇ ਰਹੇ ਵੀ ਸਾਨੂੰ ਪ੍ਰੂਫ ਦਿਓ ਜੀ, ਝੂਠ ਆ ਜੀ, ਆਹ ਜੀ। ਹਾਲਾਂਕਿ ਐਂਡ ਜੇ ਚ ਆ ਕੇ ਫਿਰ ਉਹ ਕਾਫੀ ਗੁਰੂ ਘਰਾਂ 'ਚ ਵੀ ਜਾਂਦੇ ਰਹੇ। ਪਰ ਇੱਥੇ ਇਹ ਲੱਗਦਾ ਹੈ ਕਿ ਲਿਬਰਲ ਪਾਰਟੀ ਨੂੰ ਜੋ ਜਸਟਿਨ ਟਰੂਡੋ ਨੇ ਸਿੱਖਾਂ ਦੇ ਹੱਕ ਦੇ ਵਿੱਚ ਨਾਅਰਾ ਮਾਰਿਆ ਸੀ, ਉਹਨਾਂ ਨੇ ਬਹੁਤ ਵੱਡੀ ਜਿਹੜੀਆਂ ਵੋਟਾਂ ਦਿੱਤੀਆਂ ਹੈਗੀਆਂ। ਬਾਈ ਪੰਜਾਬੀ ਜਿਹੜੇ ਆ ਮੈਂਬਰ ਪਾਰਲੀਮੈਂਟ ਬਣੇ ਹੈਗੇ ਆ। ਸੋ ਰਿਕਾਰਡ ਤੋੜ ਵੋਟਾਂ ਪਈਆਂ, ਸੱਤ ਪੁਆਇੰਟ ਤਿੰਨ ਮਿਲੀਅਨ ਵੋਟਾਂ ਉੱਥੇ ਪਈਆਂ। ਕਹਿੰਦੇ ਵੀ ਪੱਚੀ ਪਰਸੈਂਟ ਵੱਧ ਪਈਆਂ ਦੋ ਹਜ਼ਾਰ ਇੱਕੀ ਦੀ ਇਲੈਕਸ਼ਨ ਨਾਲੋਂ।
ਇਹ ਹਰਜੋਤ ਸਿੰਘ ਜੀ ਐਡਵਾਂਸਡ VOTING ਆ, ਉਦਾਂ ਓਵਰਆਲ ਨੰਬਰ ਤਾਂ ਇਸ ਤੋਂ ਕਾਫੀ ਜ਼ਿਆਦਾ ਵੱਧ ਹੈਗਾ ਆ ਜਿਹੜਾ ਸਾਰੀਆਂ ਜਿਹੜੀਆਂ ਉਹ ਮਿਲਾ ਲਈਆਂ ਜਾਣ, ਕਿਉਂਕਿ ਅੱਠ ਪੁਆਇੰਟ ਤਿੰਨ ਮਿਲੀਅਨ ਤਾਂ Liberals ਨੂੰ ਪੈ ਗਈਆਂ ਤੇ ਕੰਜ਼ਰਵੇਟਿਵ ਨੂੰ ਸੱਤ ਪੁਆਇੰਟ ਨੌ, ਬਲਾਕ ਵਾਲਿਆਂ ਨੂੰ ਇੱਕ ਪੁਆਇੰਟ ਦੋ ਤੇ ਨਿਊ ਡੈਮੋਕ੍ਰੇਟ ਪਾਰਟੀ ਨੂੰ ਵੀ ਜਿਹੜੀਆਂ ਇੱਕ ਪੁਆਇੰਟ ਦੋ ਮਿਲੀਅਨ ਵੋਟਾਂ ਜਿਹੜੀਆਂ ਉਹ ਪਈਆਂ। ਸੋ ਓਵਰਆਲ ਜੇ ਦੇਖਿਆ ਜਾਵੇ ਤਾਂ ਤਕਰੀਬਨ ਸਤਾਰਾਂ ਤੋਂ ਅਠਾਰਾਂ ਮਿਲੀਅਨ ਜਿਹੜੀ ਵੋਟ ਆ ਉਹ ਓਵਰਆਲ ਪਈ ਹੈਗੀ ਆ। ਜੀ।
ਸੋ ਬਹੁਤ ਸਾਰੇ ਕੈਨੇਡਾ ਦੇ ਲੋਕ ਇਹ ਕਹਿ ਰਹੇ ਆ ਵੀ ਜਿਹੜੇ ਅਮਰੀਕਾ ਆ ਉਹ ਇਕੱਲੀ ਇਕਨੋਮਿਕ, ਮਿਲਟਰੀ ਤੇ ਪੋਲੀਟੀਕਲ ਪਾਰਟਨਰ ਨਹੀਂ ਹੋਣਾ ਚਾਹੀਦਾ ਸਾਡਾ, ਸੋ ਹੋਰ ਮੁਲਕ ਵੀ ਜਿਹੜੇ ਆ ਸਾਡੇ ਪਾਰਟਨਰ ਹੋਣੇ ਚਾਹੀਦੇ ਆ, ਤਾਂ ਕਿ ਇੱਕ ਪੋਲੀਟੀਕਲ ਚੇਂਜ ਜੇ ਕੰਟਰੀ 'ਚ ਹੋ ਜਾਏ, ਉਹਦੇ ਨਾਲ ਜਿਹੜਾ ਅਸਰ ਆ ਉਹ ਬਹੁਤ ਜ਼ਿਆਦਾ ਪਵੇ।
ਜੀ।
ਸੋ ਹੁਣ ਜੇ ਆਪਾਂ ਜੇ ਤੁਸੀਂ ਇਹਦੇ ਤੇ ਕੁਝ ਬੋਲਣਾ, ਫਿਰ ਮੈਂ ਜਿਹੜੇ ਆਪਣੇ ਪੰਜਾਬੀ ਜਿੱਤੇ ਹੈਗੇ ਆ।
ਜੀ ਹਰਜੋਤ ਸਿੰਘ ਜੀ ਬਿਲਕੁਲ, ਇਹਦੇ ਵਿੱਚ ਜਿੱਦਾਂ ਤੁਸੀਂ ਦੱਸਿਆ ਮਾਰਕ ਕਾਰਨੀ ਇਸ ਟਾਈਮ ਲਿਬਰਲ ਪਾਰਟੀ ਦਾ ਟੌਪ ਦਾ ਲੀਡਰ ਬਣ ਕੇ ਜਿਹੜਾ ਉਹ ਉੱਭਰ ਆਇਆ ਆ। ਰੀਜ਼ਨ ਇਹ ਵੀ ਜਿਹੜੀ ਪਾਰਟੀ ਬਿਲਕੁਲ ਥੱਲੇ ਲੱਗੀ ਸੀ ਉਸ ਨੂੰ ਟਰਨ ਅਰਾਊਂਡ ਉਸਨੇ ਕੀਤਾ ਤੇ ਟਰਨ ਅਰਾਊਂਡ ਕਰਕੇ ਬਾਅਦ ਦੇ ਵਿੱਚ ਜਿੱਤ ਦੇ ਵੱਲ ਨੂੰ ਲੈ ਗਿਆ। ਜੇ ਦੱਸਦੇ ਜਾਈਏ ਲੇਟੈਸਟ ਅੰਕੜਾ ਹਰਜੋਤ ਸਿੰਘ ਜੀ ਸ਼ੇਅਰ ਕਰ ਦਈਏ ਵੀ ਕੌਣ ਕਿੰਨੀਆਂ ਜਿਹੜੀਆਂ ਉਹ ਸੀਟਾਂ ਦੇ ਉੱਤੇ ਆ। ਇੱਕ ਸੌ ਅਠਾਹਠ ਸੀਟਾਂ, ਇੱਕ ਸੌ ਬਹੱਤਰ ਚਾਹੀਦੀਆਂ ਕਿਸੇ ਨੂੰ ਵੀ ਸਰਕਾਰ ਬਣਾਉਣ ਦੇ ਲਈ। ਇੱਕ ਸੌ ਅਠਾਹਠ ਦੇ ਉੱਤੇ ਲਿਬਰਲ ਨੇ, ਇੱਕ ਸੌ ਚੁਤਾਲੀ ਕੰਜ਼ਰਵੇਟਿਵ, ਬਲਾਕ ਕਿਊਬੈਕ ਵਾਲੇ ਤੇਈ, ਨਿਊ ਡੈਮੋਕ੍ਰੇਟ ਪਾਰਟੀ ਵਾਲੇ ਸੱਤ ਤੇ ਜਿਹੜੀ ਗ੍ਰੀਨ ਪਾਰਟੀ ਆ ਉਹਨਾਂ ਨੂੰ ਇੱਕ ਸੀਟ ਉਹਨਾਂ ਦੀ ਝੋਲੀ ਦੇ ਵਿੱਚ ਪਈ ਹੈਗੀ ਆ। ਜਿੱਦਾਂ ਤੁਸੀਂ ਦੱਸਿਆ ਜਗਮੀਤ ਸਿੰਘ ਆਪਣੀ ਰਾਈਡਿੰਗ ਹਾਰ ਗਏ, ਪੀਅਰ ਪੋਲੀਵੇ ਉਹ ਵੀ ਆਪਣੀ ਰਾਈਡਿੰਗ ਹਾਰ ਗਏ ਆ। ਜਗਮੀਤ ਸਿੰਘ ਨੇ ਆਲਰੇਡੀ ਅਸਤੀਫਾ ਜਿਹੜਾ ਉਹ ਦੇ ਦਿੱਤਾ, ਉਹ ਕਹਿੰਦੇ ਵੀ ਮੈਂ ਹੁਣ ਪਾਰਟੀ ਦਾ ਲੀਡਰ ਨਹੀਂ ਰਹੂੰਗਾ। ਚੌਵੀ ਸੀਟਾਂ ਦੇ ਨਾਲ, ਚੌਵੀ ਐਮਪੀਆਂ ਦੇ ਨਾਲ ਇਸ ਇਲੈਕਸ਼ਨ ਦੇ ਵਿੱਚ ਆਏ ਸੀ ਤੇ ਸੱਤਾਂ ਦੇ ਨਾਲ ਜਿਹੜਾ ਉਹਨਾਂ ਨੂੰ ਘਰੇ ਜਾਣਾ ਪੈਣਾ। ਅਜੇ ਵੀ ਕੁਛ ਜਿਹੜੀਆਂ ਹਰਜੋਤ ਸਿੰਘ ਜੀ ਜਿਹੜੀਆਂ ਸੀਟਾਂ ਨੇ ਉਹਨਾਂ ਦੇ ਵਿੱਚ ਬਹੁਤ ਥੋੜਾ ਥੋੜਾ ਅੰਤਰ ਵੋਟਾਂ ਦਾ ਹੈਗਾ ਆ। Liberals ਇਹ ਉਮੀਦ ਕਰ ਰਹੇ ਆ ਵੀ ਜਿੱਥੇ ਜਿੱਦਾਂ ਬਲਾਕ ਕਿਊਬੈਕ ਵਾਲੇ ਅਠਾਈ ਕੁ ਵੋਟ ਦੇ ਨਾਲ ਲੀਡ ਕਰ ਰਹੇ ਆ, ਅਖੀਰਲੀ ਜਿਹੜੀ ਪੇਟੀ ਐਡਵਾਂਸ VOTING ਵਾਲੀ ਉਹ ਖੁੱਲਣੀ ਆ ਅਜੇ। ਸੋ ਇਹ ਇਹ ਆંકੜਾ ਜਿਹੜਾ ਹਰਜੋਤ ਸਿੰਘ ਜੀ ਚੇਂਜ ਹੋ ਸਕਦਾ ਹੈ, ਇਹ ਜਿਹੜਾ ਉਹ ਦੱਸਦੇ ਆਪਣੇ ਜਿਹੜੇ ਸਾਰੇ ਹੀ ਦਰਸ਼ਕਾਂ ਤੇ ਸਰੋਤਿਆਂ ਨੂੰ ਦੱਸਦੇ ਜਾਈਏ। ਸੋ ਇਹ ਨੰਬਰ ਜਿਹੜੇ ਆ ਇਹ ਫਾਈਨਲ ਨੰਬਰ ਨਹੀਂ ਆ। ਸੋ ਅੱਜ ਸ਼ਾਮ ਤੱਕ ਕਹਿੰਦੇ ਵੀ ਉੱਥੇ ਕਨਫਰਮ ਹੋ ਜਾਊਗਾ ਕੌਣ ਐਕਚੁਅਲ ਦੇ ਵਿੱਚ ਜਿੱਤ ਗਿਆ, ਕੌਣ ਜਿਹੜਾ ਆ ਉਹ ਰਹਿ ਗਿਆ। ਸੋ ਕੁਝ ਜਿਹੜੀਆਂ ਸੀਟਸ ਆ ਉਹਨਾਂ ਨੂੰ ਕਾਲ ਨਹੀਂ ਕੀਤਾ ਗਿਆ ਹੈਗਾ। ਸੋ ਜੇ ਓਵਰਆਲ ਦੇਖਿਆ ਜਾਵੇ, ਤੇਰਾਂ ਜਿਹੜੀਆਂ ਲੀਡਿੰਗ ਦੇ ਵਿੱਚ ਲਿਬਰਲ ਨੇ, ਗਿਆਰਾਂ ਦੇ ਵਿੱਚ ਕੰਜ਼ਰਵੇਟਿਵ, ਦੋ ਦੇ ਵਿੱਚ ਕਿਊਬੈਕ ਵਾਲੇ ਬਲਾਕ ਕਿਊਬੈਕ ਤੇ ਦੋ ਦੇ ਵਿੱਚ ਹੀ ਜਿਹੜੇ ਐਨਡੀਪੀ ਵਾਲੇ ਆ। ਸੋ ਇਹਨਾਂ ਸਾਰਿਆਂ ਦੇ ਨਤੀਜਿਆਂ ਦੇ ਵਿੱਚ ਥੋੜਾ ਬਹੁਤਾ ਉਲਟ ਫੇਰ ਜਿਹੜਾ ਉਹ ਹੋ ਸਕਦਾ ਹੈਗਾ ਆ। ਸੋ ਇਹ ਜਿਹੜਾ ਇਸ ਟਾਈਮ ਆਪਣੇ ਸਾਹਮਣੇ ਜਿਹੜਾ ਉਹ ਰਿਪੋਰਟ ਕੀਤਾ ਜਾ ਰਿਹਾ, ਤਕਰੀਬਨ ਸਾਰੀਆਂ ਹੀ ਰਾਈਡਿੰਗਸ ਦੇ ਵਿੱਚ ਇੱਕ ਇੱਕ ਪੇਟੀ ਜਿਹੜੀ ਆ ਉਹ ਖੁੱਲਣ ਵਾਲੀ ਬਾਕੀ ਆ ਤੇ ਉਹਦੇ ਵਿੱਚ ਕਹਿੰਦੇ ਵੀ ਐਡਵਾਂਸਡ ਸ਼ਾਇਦ ਜਿਹੜੀ ਪੋਲਿੰਗ ਹੋਈ ਸੀ ਉਹ ਜਿਹੜੀ ਕਾਊਂਟ ਹੋਣੀ ਆ। ਸੋ ਕਿਤੇ ਕਿਤੇ ਉਲਟ ਫੇਰ ਵੀ ਆਪਾਂ ਨੂੰ ਦੇਖਣ ਨੂੰ ਮਿਲ ਸਕਦਾ ਆ। ਸੋ ਜਿਹੜਾ ਹਰਜੋਤ ਸਿੰਘ ਜੀ, ਇਹਦੇ ਵਿੱਚ ਜਿਹੜਾ ਐਨਡੀਪੀ ਆ ਉਹ ਕੋਲੈਪਸ ਕਰ ਗਈ, ਪਾਰਟੀ ਦੇ ਤੌਰ ਦੇ ਉੱਤੇ ਕੋਲੈਪਸ ਕਰ ਗਈ। ਜਿਹੜਾ ਪਾਰਟੀ ਦੇ ਲੀਡਰ ਦੋ ਆ ਉਹ ਕੋਲੈਪਸ ਜਿਹੜੇ ਉਹ ਕਰ ਗਏ। ਅਮਰੀਕਾ ਵਾਂਗ ਇਹ ਜਿਹੜੀ ਇਲੈਕਸ਼ਨ ਆ ਕੈਨੇਡਾ ਦੇ ਵਿੱਚ ਟੂ ਪਾਰਟੀ ਇਲੈਕਸ਼ਨ ਜਿਹੜੀ ਉਹ ਓਵਰਆਲ ਬਣ ਕੇ ਜਿਹੜੀ ਉਹ ਰਹਿ ਗਈ। Liberals ਤੇ ਕੰਜ਼ਰਵੇਟਿਵ ਦੇ ਵਿੱਚ ਜਿਹੜਾ ਉਹ ਪੇਚਾ ਪੂਰਾ ਕਹਿ ਲਓ ਵੀ ਸਿਰੇ ਦਾ ਜਿਹੜਾ ਇਸ ਦੇ ਵਿੱਚ ਪਿਆ ਹੈਗਾ ਆ। ਕਈਆਂ ਦੇ ਭਵਿੱਖ ਜਿਹੜੇ ਉਹ ਉਜਲ ਹੋ ਗਏ ਆ ਤੇ ਕਈ ਜਿਹੜੇ ਆ ਉਹਨਾਂ ਦੇ ਸੂਰਜ ਜਿਹੜੇ ਉਹ ਡੁੱਬ ਗਏ ਹੈਗੇ ਆ। ਸੋ ਦੋ ਪਾਰਟੀ ਦੇ ਲੀਡਰ ਆ ਉਹ ਇਸ ਟਾਈਮ ਸੀਟਾਂ ਤੋਂ ਜਿਹੜੇ ਉਹ ਬਗੈਰ ਨੇ। ਬਲਾਕ ਕੁਬੈਕ ਵਾਲਿਆਂ ਨੇ ਸੀਟਾਂ ਜਿਹੜੀਆਂ ਉਹ ਲੂਜ਼ ਕੀਤੀਆਂ, ਪਰ ਇਵੈਂਚੁਅਲੀ ਕਿੰਗ ਮੇਕਰ ਦੀ ਭੂਮਿਕਾ ਦੇ ਵਿੱਚ ਆ ਸਕਦੇ ਆ। ਪਰ ਜੇ ਇਹੀ ਆંકੜੇ ਰਹਿੰਦੇ ਆ ਤਾਂ Liberals ਐਨਡੀਪੀ ਦੀਆਂ ਜਿਹੜੀਆਂ ਸੱਤ ਸੀਟਾਂ ਹੈਗੀਆਂ ਉਹਨਾਂ ਦੇ ਨਾਲ ਮਿਲ ਕੇ ਆਸਾਨੀ ਦੇ ਨਾਲ ਸਰਕਾਰ ਬਣਾ ਸਕਦੇ ਆ। ਕਿਊਬੈਕ ਬਲਾਕ ਕਿਊਬੈਕ ਵਾਲਿਆਂ ਦੀ ਉਹਨਾਂ ਨੂੰ ਜ਼ਰੂਰਤ ਨਹੀਂ ਪਊਗੀ। ਕਹਿੰਦੇ ਗ੍ਰੇਟਰ ਟੋਰਾਂਟੋ ਏਰੀਆ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਉਹ ਫੇਰ ਬਦਲ ਹੋਇਆ ਹੈਗਾ ਆ। ਓਨਟਾਰੀਓ ਇਸ ਵਾਰ ਲਿਬਰਲ ਜਿਹੜਾ ਆ ਉਹ ਹੋ ਨਿਬੜਿਆ। Liberals ਨੇ ਤਕਰੀਬਨ ਸਾਰੇ ਹੀ ਪ੍ਰੋਵਿੰਸਸ ਦੇ ਵਿੱਚ ਆਪਣੀ ਜਿੱਤ ਜਿਹੜੀ ਆ ਉਹ ਦਰਜ ਕੀਤੀ ਹੈਗੀ ਆ। ਸੋ ਇਹ ਓਵਰਆਲ ਇੱਕ ਵੱਖਰੀ ਨਵੀਂ ਚੀਜ਼ ਜਿਹੜੀ ਇਸ ਟਾਈਮ ਦੇਖਣ ਨੂੰ ਮਿਲੀ ਆ। ਓਨਟਾਰੀਓ ਯੂਜੂਲੀ ਜਿਹੜਾ ਮੋਰ ਕੰਜ਼ਰਵੇਟਿਵ ਹੁੰਦਾ ਆ, ਪਰ ਜਿਹੜੇ ਇੱਥੇ ਜਿਹੜੇ Liberals ਆ ਉਹ ਇਸ ਵਾਰ ਬਾਜੀ ਜਿਹੜੀ ਉਹ ਮਾਰਦੇ ਹੋਏ ਨਜ਼ਰ ਆਏ ਆ। ਸੋ ਟੋਰਾਂਟੋ ਬਰੈਂਪਟਨ ਜਿਹੜੇ ਆ ਇਲਾਕੇ ਵਾਲਿਆਂ ਦਾ ਉਹਨਾਂ ਨੇ ਕਹਿੰਦੇ ਵੀ ਇਸ ਵਾਰ ਫਰਕ ਕੀਤਾ। ਜੇ ਬ੍ਰਿਟਿਸ਼ ਕੋਲੰਬੀਆ ਦੀ ਹਰਜੋਤ ਸਿੰਘ ਜੀ ਗੱਲ ਕਰਦੇ ਜਾਈਏ ਤਾਂ ਇੱਥੇ ਜਿਹੜਾ ਮੈਚ ਜਿਹੜਾ ਉਹ ਬਰਾਬਰ ਦਾ ਰਿਹਾ। ਲਿਬਰਲ ਇੱਥੇ ਵੀਹ ਸੀਟਾਂ ਜਿੱਤੇ, ਕੰਜ਼ਰਵੇਟਿਵ ਉੱਨੀ ਜਿੱਤੇ, ਤਿੰਨ ਐਨਡੀਪੀ ਤੇ ਇੱਕ ਗ੍ਰੀਨ ਪਾਰਟੀ ਨੇ ਜਿਹੜੀ ਇੱਥੇ ਸੀਟ ਆ ਲੈਣ ਦੇ ਵਿੱਚ ਜਿਹੜੀ ਉਹ ਕਾਮਯਾਬੀ ਜਿਹੜੀ ਉਹ ਹਾਸਲ ਕੀਤੀ ਹੈਗੀ ਆ। ਸੋ ਹੁਣ ਹਰਜੋਤ ਸਿੰਘ ਜੀ, ਆਪਾਂ ਕੁਝ ਜਿਹੜੇ ਪੰਜਾਬੀ ਸੀਗੇ ਜਿਨ੍ਹਾਂ ਦੇ ਲੋਕ ਜਾਣਨਾ ਚਾਹੁੰਦੇ ਕੌਣ ਜਿੱਤਿਆ ਕੌਣ ਹਾਰਿਆ ਉਹਨਾਂ ਵਿੱਚੋਂ, ਉਸ ਦੇ ਉੱਤੇ ਥੋੜੀ ਗੱਲਬਾਤ ਕਰਦੇ ਹਾਂ ਜੀ। ਹਰਜੋਤ ਸਿੰਘ ਜੀ, ਤੁਸੀਂ ਸਟਾਰਟ ਕਰੋ ਜੀ।
ਜੀ। ਸੋ ਟੋਟਲ ਪੈਂਹਠ ਦੇ ਕਰੀਬ ਜਿਹੜੇ ਉਮੀਦਵਾਰ ਸੀਗੇ ਪੰਜਾਬੀ, ਜਿਨ੍ਹਾਂ ਦੇ ਵਿੱਚੋਂ ਬਾਈ ਪੰਜਾਬੀ ਜਿੱਤੇ ਆ, ਜਿਹੜੇ ਲਿਬਰਲ ਵੀ ਆ ਤੇ ਨਾਲ ਦੀ ਨਾਲ ਆਪਾਂ ਕਹਿ ਸਕਦੇ ਹੈਗੇ ਆ ਕੰਜ਼ਰਵੇਟਿਵ ਵੀ ਹੈਗੇ ਆ। ਬਰੈਂਪਟਨ ਦੇ ਵਿੱਚ ਪੰਜ ਸੀਟਾਂ ਜਿਹੜੀਆਂ ਆ ਉਹ ਪੰਜਾਬੀਆਂ ਨੇ ਜਿੱਤੀਆਂ ਹੈਗੀਆਂ। ਲਿਬਰਲ ਰੂਬੀ ਸੋਤਾ ਬਰੈਂਪਟਨ ਨਾਰਥ ਤੋਂ ਤੇ ਲਿਬਰਲ ਉਮੀਦਵਾਰ ਮਨਿੰਦਰ ਸਿੱਧੂ ਬਰੈਂਪਟਨ ਈਸਟ ਤੋਂ, ਲਿਬਰਲ ਪਾਰਟੀ ਦੇ ਅਮਨਦੀਪ ਸੋਹੀ ਬਰੈਂਪਟਨ ਸੈਂਟਰ ਤੋਂ, ਲਿਬਰਲ ਉਮੀਦਵਾਰ ਸੋਨੀਆ ਸਿੱਧੂ, ਕੰਜ਼ਰਵੇਟਿਵ ਉਮੀਦਵਾਰ ਅਮਰਜੀਤ ਗਿੱਲ ਬਰੈਂਪਟਨ ਤੋਂ। ਇਹ ਜਿਹੜੇ ਬਰੈਂਪਟਨ ਵਾਲੇ ਏਰੀਏ ਚੋਂ ਆ। ਓਕਵਿਲ ਈਸਟ ਤੋਂ ਅਨੀਤਾ ਆਨੰਦ, ਵਾਟਰਲੂ ਤੋਂ ਬਰਦੀਸ਼ ਚੱਗਰ, ਡੋਰਵਲ ਲਚੀਨ ਤੋਂ ਅੰਜੂ ਢਿੱਲੋਂ ਤੇ ਸਰੀ ਨਿਊਟਨ ਤੋਂ ਸੁਖ ਧਾਲੀਵਾਲ ਜਿਹੜੇ ਜਿੱਤ ਗਏ ਹੈਗੇ ਹਰਜੀਤ ਗਿੱਲ ਨਾਲੋਂ। ਤੇ ਸੁਖ ਧਾਲੀਵਾਲ ਜਿਹੜੇ ਚਾਰ ਵਾਰ ਲਗਾਤਾਰ ਐਮਪੀ ਬਣੇ ਆ। ਭਾਈ ਹਰਦੀਪ ਸਿੰਘ ਨਿੱਜਰ ਹੁਣਾਂ ਦੇ ਕਤਲ ਤੋਂ ਬਾਅਦ ਇਹਨਾਂ ਨੇ ਕਾਫੀ ਸਿੱਖ ਕੌਮ ਦੇ ਨਾਲ ਖੜੇ ਸੀ। ਸੋ ਇਸ ਕਰਕੇ ਖਾਸ ਕਰਕੇ ਜਿਹੜਾ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਸਿੱਖਾਂ ਨੇ Liberals ਨੂੰ ਜ਼ਿਆਦਾ ਵੋਟਾਂ ਪਾਈਆਂ ਤੇ ਉੱਧਰ ਓਂਟੈਰੀਓ ਦੇ ਵਿੱਚ ਵੀ ਜਿਹੜਾ ਇਹ ਅਸਰ ਕਾਫੀ ਦੇਖਣ ਨੂੰ ਮਿਲਿਆ। ਮਿਸੀਸਾਗਾ ਮਾਲਟਨ ਤੋਂ ਇਕਵਿੰਦਰ ਸਿੰਘ ਗਹੀਰ, ਸਰੀ ਸੈਂਟਰ ਤੋਂ ਰਣਦੀਪ ਸਰਾਏ, ਫਲੀਟਵੁੱਡ ਪੋਰਟ ਕੈਲਸ ਤੋਂ ਗੁਰਬਖਸ਼ ਸਿੰਘ ਸੈਣੀ, ਰਿਚਮੰਡ ਈਸਟ ਤੋਂ ਪਰਮ ਬੈਂਸ, ਕੰਜ਼ਰਵੇਟਿਵ ਪਾਰਟੀ ਦੇ ਮੁੱਖ ਜਿਹੜੇ ਜੇਤੂ ਆ ਉਹ ਕੈਲਗਰੀ ਈਸਟ ਤੋਂ ਜਸਰਾਜ ਹਾਲਨ, ਕੈਲਗਰੀ ਮੈਕਨਾਈਟ ਤੋਂ ਦਲਵਿੰਦਰ ਗਿੱਲ, ਕੈਲਗਰੀ ਸਕਾਈ ਵਿਊ ਤੋਂ ਅਮਨ ਦੀ ਅਮਨਪ੍ਰੀਤ ਗਿੱਲ, ਆਕਸਫੋਰਡ ਤੋਂ ਅਰਪਨ ਖੰਨਾ, ਐਡਮਿੰਟਨ ਗੇਟਵੇ ਤੋਂ ਟਿਮ ਉਪਲ, ਮਿਲਟਨ ਈਸਟ ਤੋਂ ਪਰਮ ਗਿੱਲ, ਐਬਸਫੋਰਡ ਸਾਊਥ ਲੈਂਗਲੀ ਤੋਂ ਸੁਖਮਨ ਗਿੱਲ, ਐਡਮਿੰਟਨ ਸਾਊਥ ਈਸਟ ਤੋਂ ਜਗਸ਼ਰਨ ਸਿੰਘ ਮਾਹਲ, ਵਿੰਡਸਟਰ ਵੈਸਟ ਤੋਂ ਹਰਬ ਗਿੱਲ। ਸੋ ਬਾਈ ਜਿਹੜੇ ਪੰਜਾਬੀ ਆ ਉਹ ਇਸ ਵਾਰ ਜਿਹੜੀ ਇਲੈਕਸ਼ਨ ਹੋਈ ਆ ਉਹਦੇ ਵਿੱਚ ਮੈਂਬਰ ਪਾਰਲੀਮੈਂਟ ਬਣੇ ਆ ਕੈਨੇਡਾ ਦੇ ਵਿੱਚ ਤਿੰਨ ਸੌ ਤਿਹੱਤਰ ਦੇ ਵਿੱਚੋਂ।
ਜੀ। ਤੇ ਹਰਜੋਤ ਸਿੰਘ ਜੀ, ਇਸ ਵਾਰੀ ਵੀ ਆਪਾਂ ਨੂੰ ਦੇਖਣ ਨੂੰ ਮਿਲੂਗਾ ਵੀ ਕਈ ਜਿਹੜੇ ਪੰਜਾਬੀ ਤੇ ਜਿਹੜੇ ਕੁਝ ਸਿੱਖ ਚਿਹਰੇ ਆ ਉਹ ਕੈਬਨਿਟ ਦੇ ਵਿੱਚ ਆ ਸਕਦੇ ਆ। ਮਾਈਕ ਕਾਰਨੀ ਤੋਂ ਹੁਣ ਕੈਨੇਡਾ ਨੂੰ ਬਹੁਤ ਸਾਰੀਆਂ ਆਸਾਂ ਉਮੀਦਾਂ ਆ। ਉੱਥੇ ਦਾ ਜਿਹੜੇ ਮੇਨ ਮੁੱਦਾ ਇੱਕ ਤਾਂ ਅਮਰੀਕਾ ਦੇ ਨਾਲ ਕਿੱਦਾਂ ਨਜਿੱਠਣਾ ਹੈ, ਟਰੰਪ ਦੇ ਨਾਲ ਕਿੱਦਾਂ ਨਜਿੱਠਣਾ, ਉਹ ਸਭ ਤੋਂ ਅਹਿਮ ਜਿਹੜਾ ਉਹ ਰਹਿਣ ਵਾਲਾ ਆ। ਰੀਜ਼ਨ ਉਹਦੇ ਵਿੱਚ ਆਪਾਂ ਇਹ ਦੇਖਿਆ ਹੀ ਆ ਵੀ ਜਿਸ ਤਰੀਕੇ ਨਾਲ ਅਮਰੀਕਾ ਕਹਿ ਲਓ ਵੀ ਉਹਨੂੰ ਇਕਵੰਜਵਾਂ ਸੂਬਾ ਬਣਾਉਣ ਨੂੰ ਫਿਰਦੇ ਆ, ਮਾਰਕ ਕਾਰਨੀ ਉਸ ਤੇ ਮੋਹਰੇ ਜਿਹੜੇ ਆ ਉਹ ਕਹਿੰਦੇ ਵੀ ਅੜਨਗੇ। ਜਿੱਦਾਂ ਤੁਸੀਂ ਦੱਸਿਆ ਵੀ ਉਹਨਾਂ ਨੇ ਆਪਣੀ ਜਿੱਤ ਦੀ ਸਪੀਚ ਦੇ ਵਿੱਚ ਕਿਹਾ ਵੀ ਜਦੋਂ ਅਗਲੀ ਵਾਰ ਮੈਂ ਟਰੰਪ ਦੇ ਨਾਲ ਬੈਠੂੰਗਾ ਤਾਂ ਉਦੋਂ ਅਸੀਂ ਇਹ ਗੱਲਾਂ ਕਰਨੀਆਂ ਵੀ ਜਿਹੜੀ ਇਕਨੋਮੀ ਨੂੰ ਲੈ ਕੇ ਤੇ ਜਿਹੜੀ ਸਿਕਿਉਰਿਟੀ ਨੂੰ ਲੈ ਕੇ ਕੀ ਜਿਹੜੇ ਆਪਣੇ ਜਿਹੜੇ ਸੰਬੰਧ ਹੋਣੇ ਜਿਹੜੇ ਉਹ ਚਾਹੀਦੇ ਆ।
ਅਮੈ- ਅ, ਕੈਨੇਡਾ ਦਾ ਕੋਈ ਵੀ ਰਿਸੋਰਸ, ਕੋਈ ਵੀ ਇਲਾਕਾ, ਕੋਈ ਵੀ ਜ਼ਮੀਨ ਜਾਂ ਅ, ਕੈਨੇਡਾ ਜਿਹੜਾ ਉਹ ਸੇਲ ਵਾਸਤੇ ਨਹੀਂ ਆ ਤੇ ਕੈਨੇਡਾ ਅ, ਜਿਹੜਾ ਉਹ ਕਦੀ ਵੀ ਵਿਕੇਗਾ ਨਹੀਂ, ਕਦੀ ਵੀ ਇਸ ਦੇ ਮੂਹਰੇ ਜਿਹੜਾ ਉਹ ਅ, ਝੁਕੂਗਾ ਨਹੀਂ। ਸੋ ਅ, ਮਾਈਕ ਕਾਰਨੀ ਕਿੱਦਾਂ ਦਾ ਰੁਖ ਜਿਹੜਾ ਉਹ ਰੱਖਣਗੇ? ਇਕਨੋਮੀ ਨੂੰ ਲੈ ਕੇ ਉੱਥੇ ਸਭ ਤੋਂ ਵੱਡੀ ਜਿਹੜੀ ਅ, ਸਮੱਸਿਆ ਜਿਹੜੀ ਉਹ ਰਹਿਣ ਵਾਲੀ ਆ। ਰੀਜ਼ਨ ਇਹ ਆ ਵੀ ਇਕਨੋਮੀ ਦਾ ਕੋਈ ਹਾਲਾਤ ਉੱਥੇ ਇੰਨੇ ਜ਼ਿਆਦਾ ਜਿਹੜੇ ਚੰਗੇ ਆ ਉਹ ਨਹੀਂ ਚੱਲ ਰਹੇ ਹੈਗੇ। ਅ, ਸੋ ਉਧਰ ਜਿਹੜਾ ਹਰਜੋਤ ਸਿੰਘ ਜੀ ਦੇਖਦੇ ਜਾਈਏ, ਜਿੱਦਾਂ ਤੁਸੀਂ ਸ਼ੁਰੂਆਤ 'ਚ ਵੀ ਗੱਲ ਕੀਤੀ ਵੀ ਲਿਬਰਲ ਪਾਰਟੀ ਦੇ ਟਰੂਡੋ ਦਾ ਅ, ਅਸਤੀਫਾ ਦੇ ਦੇਣਾ ਸਮੇਂ ਸਿਰ, ਅ, ਉਹ ਕਿਤੇ ਨਾ ਕਿਤੇ Liberals ਨੂੰ ਜਿਹੜਾ ਉਹ ਰਾਸ ਅ, ਆਇਆ ਹੈਗਾ। ਲਿਬ- ਅ, ਜਿਹੜੇ ਟਰੂਡੋ ਦੇ ਉਲਟ ਜਿਹੜੀ ਐਂਟੀ ਇਨਕੰਬੈਂਸੀ ਆ ਬਹੁਤ ਜ਼ਿਆਦਾ ਜਿਹੜੀ ਉਹ ਚੱਲ ਰਹੀ ਸੀ, ਪਰ ਸਿੱਖ ਹਮੇਸ਼ਾ ਹੀ ਟਰੂਡੋ ਦਾ ਧੰਨਵਾਦ ਜਿਹੜਾ ਉਹ ਕਰਨਗੇ ਇਸ ਗੱਲ ਖਣੋ ਵੀ ਅ, ਜਦ ਲੋੜ ਸੀਗੀ ਤਾਂ ਇਸ ਨੇ ਆਪਣੇ ਸਦਨ ਦੇ ਵਿੱਚ ਖੜ ਕੇ ਭਾਰਤ ਨੂੰ ਸਿੱਧਾ ਅ, ਜਿਹੜੀਆਂ ਅੱਖਾਂ ਵੀ ਦਿਖਾਈਆਂ ਤੇ ਮੋਹਰੇ ਜਿਹੜਾ ਉਸ ਤੇ ਡਟਿਆ ਵੀ, ਜਦ ਭਾਰਤ ਨੇ ਆ ਕੇ ਅ, ਕੈਨੇਡਾ ਦੇ ਵਿੱਚ ਜਿਹੜੇ ਸਿੱਖ ਐਕਟਿਵਿਸਟ ਆ ਉਹਨਾਂ ਦੀ ਅਸੈਸੀਨੇਸ਼ਨਸ ਜਿਹੜੀਆਂ ਉਹ ਕੀਤੀਆਂ। ਅ, ਜਗਮੀਤ ਸਿੰਘ, ਨੋ ਡਾਊਟ ਹਰਜੋਤ ਸਿੰਘ ਜੀ, ਇਲੈਕਸ਼ਨ ਉਹ ਹਾਰ ਗਿਆ, ਪਾਰਟੀ ਦੇ ਅਹੁਦੇ ਤੋਂ ਉਹ ਹੁਣ ਬਾਹਰ ਹੋ ਗਿਆ। ਇੱਕ ਪਾਰਟੀ ਜਿਹੜੀ ਕਿਸੇ ਟਾਈਮ ਦੇ ਉੱਤੇ ਆਪੋਜੀਸ਼ਨ ਪਾਰਟੀ ਬਣਨ ਦੀ ਕਗਾਰ ਦੇ ਉੱਤੇ ਸੀਗੀ, ਉਹ ਮਹਿਜ ਸੱਤ ਸੀਟਾਂ ਦੇ ਉੱਤੇ ਅ, ਜਿਹੜੀ ਉਹ ਰਹਿ ਗਈ ਆ। ਪਰ ਫਿਰ ਵੀ ਆਪਣੀ ਅ, ਜਦ ਜਿੰਨਾ ਚਿਰ ਉਹ ਲਿਬਰਲ ਸਰਕਾਰ ਦੇ ਨਾਲ ਮਿਲ ਕੇ ਚੱਲਿਆ, ਉਸਨੇ ਉੱਥੋਂ ਦੇ ਬਜ਼ੁਰਗਾਂ ਤੋਂ ਲੈ ਕੇ ਵਿਜ਼ਨ ਨੂੰ ਲੈ ਕੇ, ਡੈਂਟਲ ਨੂੰ ਲੈ ਕੇ, ਹੋਰ ਜਿਹੜੇ ਕਈ ਅ, ਜਿਹੜੇ ਇਸ਼ੂਜ਼ ਆ ਉਸ ਉੱਤੇ ਅ, ਨਵੀਆਂ ਜਿਹੜੀਆਂ ਸੋਧਾਂ ਜਾਂ ਨਵੇਂ ਜਿਹੜੇ ਕਾਨੂੰਨ ਆ ਉਹ ਜ਼ਰੂਰ ਬਣਵਾਉਣ ਦੇ ਵਿੱਚ ਅ, ਜਿਹੜੀ ਕਾਮਯਾਬੀ ਹਾਸਲ ਕੀਤੀ ਆ। ਇੰਡੀਅਨ ਮੀਡੀਆ ਇਸ ਟਾਈਮ ਬਹੁਤ ਅ, ਖੁਸ਼ ਹੋਊਗਾ ਅ, ਵੀ ਅ, ਜਿਹੜਾ ਜਗਮੀਤ ਸਿੰਘ ਆ ਉਹ ਅ, ਹਾਰ ਗਿਆ ਆ। ਅ, ਉਹ ਉਹਦੇ ਜਿਹੜੇ ਆਪਣੀਆਂ ਹੀ ਅ, ਕਹਿ ਸਕਦੇ ਆ ਵੀ POLITICES ਨੂੰ ਲੈ ਕੇ ਹੀ ਇਵੈਂਚੁਅਲੀ ਜਿਹੜੇ ਕੈਨੇਡੀਅਨਸ ਆ ਉਹਨਾਂ ਨੇ ਅ, ਇਹ ਰੁਖ ਕੀਤਾ ਵੀ ਇਸ ਵਾਰ ਇਹਨਾਂ ਦੋਨਾਂ ਪਾਰਟੀਆਂ ਦੇ ਵਿੱਚੋਂ ਹੀ ਸਿਰਫ ਦੇਖਿਆ ਜਿਹੜਾ ਉਹ ਜਾਣਾ ਚਾਹੀਦਾ ਆ।
ਜੀ, ਇੰਡੀਆ ਦਾ ਮੀਡੀਆ ਜਿਹੜਾ ਹੈ ਬੜਾ ਖੁਸ਼ ਆ ਵੀ ਜਗਮੀਤ ਸਿੰਘ ਜਿਹੜੇ ਐਨਡੀਪੀ ਦੇ ਲੀਡਰ ਸੀਗੇ ਉਹ ਹਾਰ ਗਏ, ਵੀ ਉਹ ਖਾਲਿਸਤਾਨੀ ਲੀਡਰ ਸੀ, ਆਰਐਸਐਸ ਨੂੰ ਉਹ ਬੈਨ ਕਰਨ ਦੀ ਜਿਹੜੀ ਗੱਲ ਕਰਦਾ ਸੀਗਾ। ਪਰ ਦੂਸਰੇ ਪਾਸੇ ਪੀਅਰ ਪੋਲੀਵੀ ਦੀ ਜਿਸ ਹਿਸਾਬ ਦੇ ਨਾਲ ਇੰਡੀਆ ਵਾਲੇ ਸਪੋਰਟ ਕਰ ਰਹੇ ਸੀ ਜਸਟਿਨ ਟਰੂਡੋ ਵੇਲੇ ਤੋਂ ਹੀ, ਤੇ ਉਹ ਵੀ ਜਿਹੜਾ ਆ ਉਹਨਾਂ ਨੂੰ ਹੁਣ ਨਮੋਸ਼ੀ ਉੱਥੇ ਦੇਖਣੀ ਪੈ ਰਹੀ ਹੈਗੀ ਆ।
ਜੀ।
ਸੋ ਸੋ ਕੈਨੇਡਾ ਦੇ ਨਵੇਂ ਪ੍ਰਾਈਮ ਮਿਨਿਸਟਰ ਬਣਨ ਨੂੰ ਬਣਨ ਤੇ ਬਹੁਤ ਬਹੁਤ ਵਧਾਈਆਂ। ਸੋ ਹੋਪਫੁਲੀ ਕੈਨੇਡਾ ਤੇ ਅਮਰੀਕਾ ਦੇ ਜਿਹੜੇ ਰਿਲੇਸ਼ਨ ਆ ਉਹ ਵਧੀਆ ਬਣਨ, ਆਪਾਂ ਤਾਂ ਇਹੀ ਆਸ ਰੱਖ ਸਕਦੇ ਹੈਗੇ।
ਜੀ ਬਿਲਕੁਲ, ਇਹ ਤਾਂ ਹੁਣ ਟਰੰਪ ਹੋਣਾਂ ਦੇ ਉੱਤੇ ਜ਼ਿਆਦਾ ਆ ਵੀ ਉਹ ਕਿਸ ਤਰੀਕੇ ਦੇ ਨਾਲ ਅ, ਜਿਹੜਾ ਉਹ ਕਰਦੇ ਆ। ਅ, ਉਹਨਾਂ ਨੇ ਆਪਣੇ ਬਿਆਨ ਜਿਹੜਾ ਜ਼ਰੂਰ ਕੱਲ ਦੀਆਂ ਆਪਾਂ ਜਦੋਂ ਲਾਈਵ ਕਵਰੇਜ ਕਰ ਰਹੇ ਸੀ ਉਹਦੇ ਵਿੱਚ ਵੀ ਆਪਾਂ ਜ਼ਿਕਰ ਕੀਤਾ ਸੀ।
ਅ, ਟਰੰਪ ਹੁਣਾਂ ਦਾ ਅ, ਇਹ ਬਾਰ-ਬਾਰ ਉਹ ਕਹਿਣਾ, ਅ, ਇਸ ਤਰੀਕੇ ਦੇ ਨਾਲ ਉਹਨੂੰ ਗਵਰਨਰ ਕਹਿਣਾ, ਇਕਵੰਜਵਾਂ ਸੂਬਾ ਕਰਨਾ, ਇਹ ਸੋਚੀ ਸਮਝੀ ਅ, ਜਿਹੜੀ ਟਰੰਪ ਹੁਣਾਂ ਦੀ ਇਹ ਚਾਲ ਸੀਗੀ। ਉਹਨਾਂ ਨੇ ਇਹ ਕਿਹਾ ਸੀ ਆਪਣੀ ਇੱਕ ਇੰਟਰਵਿਊ ਦੇ ਵਿੱਚ ਕੁਝ ਮਹੀਨੇ ਪਹਿਲਾਂ ਵੀ ਕਹਿੰਦੇ ਵੀ ਮੇਰੇ ਲਈ ਕੰਜ਼ਰਵੇਟਿਵ ਦੇ ਨਾਲੋਂ ਲਿਬਰਲ ਦੇ ਨਾਲ ਜਿਹੜਾ ਮੈਨੂੰ ਡੀਲ ਕਰਨਾ ਉਹ ਜ਼ਿਆਦਾ ਸੌਖਾ ਆ, ਜ਼ਿਆਦਾ ਜਿਹੜਾ ਉਹ ਬੈਟਰ ਆ। ਪੀਅਰ ਪੋਲੀਵੀਏ ਉਸ ਟਾਈਮ ਦੇ ਉੱਤੇ ਕੋਈ ਬਾਹਲਾ ਨਹੀਂ ਅ, ਜਿਹੜੀਆਂ ਆ ਉਹ ਗੱਲ ਕਰ ਸਕੇ ਤੇ ਆਪਣੀ ਰਾਈਡਿੰਗ ਜਿੱਥੇ ਉਹ ਇੰਨੀ ਵਾਰੀ ਅ, ਜਿਹੜੀ ਅ, ਮਜ਼ੇ ਦੇ ਨਾਲ ਜਿਹੜੀ ਉਹ ਜਿੱਤਦੇ ਰਹੇ ਆ, ਉਹ ਆਪਣੀ ਸੀਟ ਵੀ ਜਿਹੜੀ ਉਹ ਹਾਰ ਗਏ। ਇਲੈਕਸ਼ਨ ਵਾਲੇ ਦਿਨ ਜ਼ਰੂਰ ਕਹਿੰਦੇ ਵੀ ਟਰੰਪ ਅ, ਵੀ ਤੁਹਾਨੂੰ ਇਦਾਂ ਦੇ ਕਹਿਣ ਦੀ ਕੋਈ ਜ਼ਰੂਰਤ ਨਹੀਂ ਆ, ਉਦੋਂ ਅੱਖਾਂ ਦਿਖਾਉਂਦੇ ਸੀ, ਲੋੜ ਸੀਗੀ ਜੇ ਉਹ ਪਹਿਲਾਂ ਉਦਾਂ ਦਾ ਕਰਦੇ। ਬਾਕੀ ਅ, ਬ- ਜਦੋਂ ਫੋਰਨ ਇੰਟਰਫੇਰੈਂਸ ਭਾਰਤ ਦਾ ਜਿਹੜਾ ਨਾਮ ਆਇਆ, ਪੀਅਰ ਪੋਲੀਵੀਏ ਨੇ ਉਦੋਂ ਸਿਕਿਉਰਿਟੀ ਕਲੀਅਰੈਂਸ ਲੈ ਕੇ ਉਹ ਦਸਤਾਵੇਜ਼ ਜਾਂ ਐਵੀਡੈਂਸ ਦੇਖਣ ਤੋਂ ਹੀ ਜਿਹੜੀ ਉਹ ਨਾ ਕਰ ਦਿੱਤੀ। ਉਹ ਵੀ ਗੱਲਾਂ ਜਿਹੜੀਆਂ ਆ ਕਿਤੇ ਨਾ ਕਿਤੇ ਇਹਨਾਂ ਦੇ ਉਲਟ ਅ, ਭੁਗਤੀਆਂ ਹੈਗੀਆਂ ਆ। ਅ, ਕੈਨੇਡਾ ਜਿਹੜਾ, ਹਰਜੋਤ ਸਿੰਘ ਜੀ, ਅ, ਦੋ ਹਿੱਸਿਆਂ ਦੇ ਵਿੱਚ ਡਿਵਾਈਡਡ ਨਜ਼ਰ ਆਇਆ ਪਰ ਪੋਲਰਾਈਜ਼ਡ ਨਹੀਂ ਨਜ਼ਰ ਆਇਆ। ਅ, ਚਾਹੇ ਉਹ ਕੰਜ਼ਰਵੇਟਿਵ ਆ, ਚਾਹੇ ਉਹ ਹੁਣ ਲਿਬਰਲ ਸੀਗੇ, ਪਰ ਸਾਰੇ ਦੇ ਸਾਰੇ ਅ, ਕੈਨੇਡਾ ਫਸਟ ਨੂੰ ਲੈ ਕੇ ਜਾਂ ਕੈਨੇਡਾ ਦੀ ਸੋਵਰਨਿਟੀ ਨੂੰ ਲੈ ਕੇ ਜਾਂ ਕੈਨੇਡਾ ਅ, ਅਮ- ਅਮਰੀਕਾ 'ਚ ਨਾ ਰਲਣ ਨੂੰ ਲੈ ਕੇ ਇਕੱਠੇ ਜਿਹੜੇ ਉੱਥੇ ਨਜ਼ਰ ਆਏ ਹੈਗੇ ਆ।
ਜੀ ਬਿਲਕੁਲ।